ਸੱਚਾਈ
ਜੇਕਰ ਇੱਕ ਮਹੀਨਾ ਡੇਢ ਮਹੀਨੇ ਤੱਕ ਕਿਸੇ ਦਾ ਕੋਈ ਪ੍ਰੋਜੈਕਟ ਨਹੀਂ ਆਉਂਦਾ, ਚਾਹੇ ਉਹ ਐਕਟਰ ਹੈ ਚਾਹੇ ਉਹ ਸਿੰਗਰ ਹੈ, ਤਾਂ ਲੋਕ ਅਕਸਰ ਉਹਨੂੰ ਭੁੱਲਣਾ ਸ਼ੁਰੂ ਕਰ ਦਿੰਦੇ ਨੇ।
ਭੁੱਲ ਜਾਂਦੇ।
This is a fact. ਸ਼ੁਰੂਆਤ ਦੇ ਵਿੱਚ ਇਹ
ਕਈ ਮੰਨੋਗੇ ਮੈਨੂੰ ਕਈ ਸਿੰਗਰਾਂ ਦੇ ਮੈਂ ਗਾਣੇ ਕਈ ਵਾਰੀ ਸੁਣੇ ਹੁੰਦੇ ਆ, ਕਈ ਵਾਰੀ ਡੀਜੇ 'ਤੇ ਵੱਜਦੇ ਆ ਜਾਂ ਕਿਤੇ ਤਾਂ ਮੈਂ ਪੁੱਛਦਾ ਹੁੰਦਾ ਭਰਾ ਯਾਰ ਆਹ ਸਿੰਗਰ ਕੌਣ ਆ?
ਹਾਂ, ਪਰ ਸਿੰਗਰ ਦਾ ਨਹੀਂ ਪਤਾ ਹੁੰਦਾ।
ਅਸੀਂ ਹਿੱਟ ਆ ਗਾਣਾ ਕਰਕੇ, ਗਾਣੇ ਸਾਡੇ ਕਰਕੇ ਹਿੱਟ ਨਹੀਂ। ਅੱਜ ਸਾਡੀ ਇਹ ਪਛਾਣ ਵੀ, ਅੱਜ ਦਾ ਆਪਾਂ ਗੱਲ ਕੀਤੀ ਕਿ ਅੱਜ ਉਹੀ ਸਰੋਤਿਆਂ ਨੇ ਬਹੁਤ ਦੁਬਾਰਾ ਤੋਂ ਹੈ ਨਾ ਪਿਆਰ ਦੇ ਰਹੇ ਆ ਜਾਂ ਉਹਨਾਂ ਨੇ ਯਾਦ ਰੱਖਿਆ, ਉਹ ਗਾਣਿਆਂ ਕਰਕੇ ਰੱਖਿਆ। ਇਹੀ ਤਾਂ ਸਾਨੂੰ ਪਤਾ ਨਹੀਂ ਹੁੰਦਾ ਕਿ Competition ਨਾਮ ਦੀ ਕੋਈ ਚੀਜ਼ ਹੈ, ਕਿਸੇ ਨਾਲ ਸਮਝਿਆ ਹੀ ਨਹੀਂ, ਆਪਣੇ ਆਪ ਨਾਲ Competition ਹੁੰਦਾ ਹੈ। ਜੇ ਮੈਂ ਆਪਣੀ ਪਰਸਨਲੀ ਗੱਲ ਕਰਾਂ ਤਾਂ ਮੈਨੂੰ ਇਹ ਹੁੰਦਾ ਸੀਗਾ ਜੋ ਮੈਂ ਗਾਣਾ ਕਰਕੇ ਆਇਆ ਕੱਲ੍ਹ, ਹੁਣ ਨੈਕਸਟ ਜਿਹੜਾ ਮੇਰਾ ਗਾਣਾ ਉਹ 'ਚ ਮੈਂ ਕੁਛ ਹੋਰ ਕਰਨਾ, ਡਿਫਰੈਂਟ ਕਰਨਾ, ਵਧੀਆ ਕਰਨਾ ਪਿਛਲੇ ਗਾਣੇ ਨਾਲੋਂ।
ਤੁਸੀਂ ਨਾ ਸ਼ੁਰੂਆਤ ਦੇ ਵਿੱਚ ਇੱਕ ਚੀਜ਼ ਮੈਂਸ਼ਨ ਕੀਤੀ ਕਿ ਜਦੋਂ ਮੈਂ ਵਾਪਸੀ ਕੀਤੀ ਤਾਂ ਮੈਨੂੰ ਇਹ ਨਹੀਂ ਲੱਗਾ ਕਿ ਵਾਪਸੀ ਕੀਤੀ, ਮੈਨੂੰ ਸਰੋਤਿਆਂ ਵੱਲੋਂ ਉੱਦਾਂ ਦਾ ਹੀ ਸੇਮ ਪਿਆਰ ਮਿਲਿਆ।
ਹੂੰ ਹੂੰ ਹੂੰ
ਆਪਣੇ ਆਪ ਨੂੰ ਬਲੈਸਡ ਫੀਲ ਕਰਦੇ ਹੋ ਕਿਉਂਕਿ ਅੱਜ ਕੱਲ੍ਹ ਆਰਟਿਸਟ ਦੀ ਲਾਈਫ ਬਹੁਤ ਛੋਟੀ ਹੋ ਗਈ ਆ।
ਸੱਚਾਈ
ਜੇਕਰ ਇੱਕ ਮਹੀਨਾ ਡੇਢ ਮਹੀਨੇ ਤੱਕ ਕਿਸੇ ਦਾ ਕੋਈ ਪ੍ਰੋਜੈਕਟ ਨਹੀਂ ਆਉਂਦਾ, ਚਾਹੇ ਉਹ ਐਕਟਰ ਹੈ ਚਾਹੇ ਉਹ ਸਿੰਗਰ ਹੈ, ਤਾਂ ਲੋਕ ਅਕਸਰ ਉਹਨੂੰ ਭੁੱਲਣਾ ਸ਼ੁਰੂ ਕਰ ਦਿੰਦੇ ਨੇ।
ਭੁੱਲ ਜਾਂਦੇ।
This is a fact, ਠੀਕ ਹੈ।
ਉਹ ਚੱਕਰ ਇਹ ਆ ਕਿ
ਬਟ ਤੁਹਾਡੇ ਦੇ ਨਾਲ ਦੇਖੋ ਐਡੀ ਵੱਡੀ ਚੀਜ਼ ਜੁੜੀ ਹੋਈ ਆ ਕਿ 2000 ਦੇ ਕੀਤੇ ਹੋਏ ਗਾਣੇ, 2002, 3, 4, 5, ਉਹ ਸਾਰਾ ਟਾਈਮ ਪੀਰੀਅਡ 5 ਹਨਾ, ਤੇ ਲੋਕ ਸਟਿਲ ਰਿਮੈਂਬਰ ਕਰਦੇ ਕਿਉਂਕਿ ਉਹ ਸ਼ਾਇਦ ਉਹ ਟੀਵੀ ਵਾਲਾ ਚਿਹਰਾ ਸੀਗਾ, ਸੋਸ਼ਲ ਮੀਡੀਆ ਵਾਲਾ ਹੁੰਦਾ ਸ਼ਾਇਦ ਲੋਕ ਭੁੱਲ ਜਾਂਦੇ।
5 ਦੇ 2005 ਤੋਂ ਲੈ ਕੇ ਅੱਜ 25 ਹੋ ਗਏ, 20 ਸਾਲ ਹੋ ਗਏ। ਦੇਖ ਲਓ 20 ਸਾਲਾਂ ਬਾਅਦ, ਕਿਉਂਕਿ ਭੀੜ ਆ ਨਾ, ਹੁਣ ਭੀੜ 'ਚ ਤਾਂ ਅਸੀਂ ਹੁਣ ਮੰਨ ਲਓ ਰੀਲ ਦੇਖੀ ਦੀ ਆ, ਚਾਰ ਵਾਰੀ ਤੁਸੀਂ ਐਂ ਕਰਤਾ, ਉਹ ਪੰਜਵੇਂ ਨੰਬਰ ਵਾਲੀ ਜਿਹੜੀ ਚੀਜ਼ ਤੁਸੀਂ ਦੇਖੀ ਸੀਗੀ ਤੁਹਾਨੂੰ ਪਤਾ ਨਹੀਂ ਕੀ ਦੇਖੀ ਸੀ।
ਹੂੰ ਹੂੰ ਤੁਹਾਨੂੰ ਯਾਦ ਨਹੀਂ
ਟੀਵੀ ਵੇਲੇ ਜਦੋਂ ਤੁਸੀਂ ਗਾਣਿਆਂ ਦੀ ਗੱਲ ਕੀਤੀ ਹੈ ਨਾ ਜਾਂ ਕੁਛ, ਤੁਹਾਨੂੰ ਯਾਦ ਹੋਣਾ ਕਿ ਯਾਰ ਹੁਣ ਜਦੋਂ ਬੋਲੇ ਨਹੀਂ ਕਿ ਵੀ ਹਰ ਦੂਜਾ ਗਾਣਾ
ਦੂਜਾ ਗਾਣਾ, ਈਵਨ ਦੋ ਗਾਣਿਆਂ ਦੀ ਸਟੋਰੀਆਂ ਤੱਕ ਯਾਦ ਨੇ ਕਿ ਅੱਗੇ ਜਾ ਕੇ ਕਿੱਥੇ ਕੀ ਹੋਣ ਵਾਲਾ ਹੈ।
ਦੇਖ ਲਓ ਕੀ ਹੋਣ ਵਾਲਾ। ਈਵਨ ਕਿ ਆਪਾਂ ਕਿੰਨੇ ਮੈਂ ਹੋਰ ਸਿੰਗਰਸ ਦੇ ਗਾਣੇ ਜਿਨ੍ਹਾਂ ਦੇ ਮੈਂ ਗਾਣੇ ਨਹੀਂ ਵੀ ਕੀਤੇ, ਪਰ ਮੈਂ ਤਕਰੀਬਨ ਜਿਹੜੇ ਗਾਣੇ ਆ ਮਤਲਬ ਮੈਂ ਅੱਜ ਵੀ ਉਹੀ ਸੁਣਨਾ ਪਸੰਦ ਕਰਦਾ, ਉਹ ਉਹਨਾਂ ਦੇ ਸਾਰੇ ਪਹਿਰੇ ਯਾਦ ਹੈ, ਚਾਹੇ ਉਹ ਨਛੱਤਰ ਗਿੱਲ ਹੁਣਾਂ ਦੇ ਗਾਣੇ ਹੋਣ, ਭਾਜੀ ਹੁਣਾਂ ਦੇ, ਸਾਬਰ ਕੋਟੀ ਸਾਹਿਬ ਦੇ ਹੋਣ, ਮਾਸਟਰ ਸਲੀਮ ਦੇ ਹੋਣ, ਕਲੇਰ ਕੰਠ ਦੇ ਹੋਣ, ਜਾਂ ਆਪਾਂ ਹਿੰਦੀ ਦੀ ਗੱਲ ਕਰ ਲਈਏ ਕੁਮਾਰ ਸਾਨੂ, ਉਦਿਤ ਨਾਰਾਇਣ, ਅਭਿਜੀਤ, ਸੋਨੂ ਨਿਗਮ ਹੋ ਗਏ ਹੈ ਨਾ, ਅਤੇ ਉਹ ਯਾਦ ਰਹਿੰਦੇ ਆ।
ਹੂੰ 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 ਜੀ ਹੂੰ
ਕੁਛ ਤਾਂ ਖਾਸ ਗੱਲ ਸੀਗੀ।
ਸ਼ੁਰੂਆਤ ਦੇ ਵਿੱਚ ਇਹ
ਕਈ ਮੰਨੋਗੇ ਮੈਨੂੰ ਕਈ ਸਿੰਗਰਾਂ ਦੇ ਮੈਂ ਗਾਣੇ ਕਈ ਵਾਰੀ ਸੁਣੇ ਹੁੰਦੇ ਆ, ਕਈ ਵਾਰੀ ਡੀਜੇ 'ਤੇ ਵੱਜਦੇ ਆ ਜਾਂ ਕਿਤੇ ਤਾਂ ਮੈਂ ਪੁੱਛਦਾ ਹੁੰਦਾ ਭਰਾ ਯਾਰ ਆਹ ਸਿੰਗਰ ਕੌਣ ਹੈ, ਇਹ ਕਿਹਦਾ ਗਾਣਾ, ਇਹ ਕਹਿੰਦਾ ਆਹ ਫਲਾਨੇ ਦਾ ਗਾਣਾ, ਇਹ ਇਹਦਾ, ਅੱਛਾ ਅੱਛਾ ਅੱਛਾ।
ਹਾਂ, ਪਰ ਸਿੰਗਰ ਦਾ ਨਹੀਂ ਪਤਾ ਹੁੰਦਾ। ਹੂੰ
ਔਰ ਪਤਾ ਵੀ ਨਹੀਂ ਮੈਨੂੰ, ਬਾਈ ਫੇਸ ਨਹੀਂ ਪਤਾ ਹੁੰਦੇ।
ਵੀਰੇ ਉਹ ਟਾਈਮ ਕਿਵੇਂ ਦਾ ਸੀਗਾ ਜਦੋਂ ਤੁਸੀਂ ਗਾਣਿਆਂ ਦੇ ਵਿੱਚ ਫੀਚਰਿੰਗ ਕਰਦੇ ਸੀਗੇ ਬਤੌਰ ਮਾਡਲ? ਤੁਹਾਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਪੰਜਾਬ ਦੇ ਵਿੱਚ, ਹਨਾ, ਚਾਹੇ ਉਹ ਮਿਸ ਪੂਜਾ ਦੇ ਗਾਣੇ ਹੋਣ, ਚਾਹੇ ਨਛੱਤਰ ਗਿੱਲ ਦੇ ਗਾਣੇ ਹੋਣ, ਚਾਹੇ ਕਿਸੇ ਹੋਰ ਸਿੰਗਰ ਦੇ ਲਈ ਜਿਨ੍ਹਾਂ ਦੇ ਵਿੱਚ ਤੁਸੀਂ ਫੀਚਰ ਕੀਤਾ ਹੋਇਆ।
ਜੀ ਜੀ। ਹੂੰ ਹੂੰ
ਉਸ ਟਾਈਮ ਦੇ ਵਿੱਚ ਸਿੰਗਰਸ ਨੂੰ ਇੰਨੀ ਤਵੱਜੋ ਨਹੀਂ ਸੀ ਮਿਲਦੀ ਜਿੰਨੀ ਉਸ ਗਾਣੇ ਦੇ ਮਾਡਲ ਨੂੰ ਤਵੱਜੋ ਮਿਲਦੀ ਸੀਗੀ।
ਹੂੰ
ਉਹ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਇਹੀ ਮੁੰਡਾ ਗਾ ਰਿਹਾ।
ਹੂੰ ਹਾਂ, ਇਹ ਬਹੁਤ ਵਹਿਮ ਹੁੰਦਾ ਸੀਗਾ। ਮੇਰੇ ਕਈ ਰਿਸ਼ਤੇ ਮੁੰਡਾ ਗਾਉਣ ਲੱਗ ਗਿਆ ਹੈ ਨਾ, ਅਤੇ ਕਈ ਮਿਲਦੇ ਉਹ ਗਾਣੇ ਵਾਲਾ ਭਾਈ, ਕਈ ਹੁੰਦਾ ਨਾ ਬਿਲਕੁਲ ਪਿੰਡਾਂ 'ਚ ਆਪਾਂ ਜਾਂਦੇ ਹਾਂ।
ਹਾਂ ਹੂੰ
ਅਤੇ ਔਰ ਇਹ ਸੱਚਾਈ ਹੈ ਕਿ ਮਾਡਲਸ ਦੀ ਮਤਲਬ ਬਹੁਤ ਅਹਿਮੀਅਤ ਸੀਗੀ ਕਿ ਅਗਰ ਉਹਨਾਂ ਨੂੰ ਲਿਆ ਜਾਂਦਾ ਸੀਗਾ, ਈਵਨ ਕਿ ਮੇਰਾ ਤਾਂ ਕਈ ਕੰਪਨੀਆਂ ਵੀ ਮੰਨਦੀਆਂ ਹੁੰਦੀਆਂ ਕਿ ਯਾਰ ਨਵੀ ਅਗਰ ਸਾਡੇ ਗਾਣੇ 'ਚ ਹੋਊਗਾ, ਹੈ ਨਾ, ਤਾਂ ਸਾਡਾ ਗਾਣਾ ਹਿੱਟ ਹੋਊਗਾ।
ਹੂੰ। ਸਾਡਾ ਗਾਣਾ ਹਿੱਟ ਹੋ।
ਹਾਲਾਂਕਿ ਅਸੀਂ ਗਾਣਿਆਂ ਕਰਕੇ ਹਿੱਟ ਹਾਂ, ਅਸੀਂ ਹਿੱਟ ਹਾਂ ਗਾਣਿਆਂ ਕਰਕੇ, ਗਾਣੇ ਸਾਡੇ ਕਰਕੇ ਹਿੱਟ ਨਹੀਂ ਆ।
ਹੂੰ।
ਅੱਜ ਸਾਡੀ ਇਹ ਪਛਾਣ ਵੀ, ਅੱਜ ਦਾ ਆਪਾਂ ਗੱਲ ਕੀਤੀ ਕਿ ਅੱਜ ਉਹੀ ਸਰੋਤਿਆਂ ਨੇ ਬਹੁਤ ਦੁਬਾਰਾ ਤੋਂ, ਹੈ ਨਾ, ਪਿਆਰ ਦੇ ਰਹੇ ਆ ਜਾਂ ਉਹਨਾਂ ਨੇ ਯਾਦ ਰੱਖਿਆ, ਉਹ ਗਾਣਿਆਂ ਕਰਕੇ ਰੱਖਿਆ।
ਹੁਣ ਦੇ ਟਾਈਮ ਦੇ ਵਿੱਚ ਗਾਣਿਆਂ ਦੇ ਵਿੱਚ ਇੰਨੇ ਮਾਡਲ ਫੀਚਰ ਕਿਉਂ ਨਹੀਂ ਹੁੰਦੇ? ਕਿਉਂ ਬਤੌਰ ਜਿਹੜੇ ਕਲਾਕਾਰ ਨੇ ਉਹੀ ਮੂਹਰੇ ਆਉਂਦੇ ਨੇ।
ਸਿੰਗਰਸ ਆਪ ਹੀ ਹੁੰਦੇ ਹਨਾ, ਉਦੋਂ ਪਤਾ ਨਹੀਂ ਸੀਗਾ ਜਾਂ ਇਹਨੂੰ ਫਿਟਨੈਸ ਦੀ ਗੱਲ ਕਹਿ ਲਈਏ, ਅੱਜ ਕੱਲ੍ਹ ਮੁੰਡੇ ਹੁੰਦੇ।
ਹੂੰ। ਉਦੋਂ ਇੱਦਾਂ ਲੱਗਦਾ ਸੀ ਕਿ ਸਿੰਗਰ ਸਿਰਫ ਆਪਣੀ ਗਾਇਕੀ ਵਾਲੇ ਪਾਸੇ ਧਿਆਨ ਦਿੰਦਾ ਹੈ।
ਹਾਂ
ਉਹ ਕਿੱਦਾਂ ਦਾ ਦਿਖਦਾ ਹੈ, ਕਿੱਦਾਂ ਦਾ ਉਹਦਾ ਪਹਿਰਾਵਾ ਹੈ, ਕਿੱਦਾਂ ਦਾ ਉਹਦਾ ਉੱਠਣਾ ਬੈਠਣਾ ਹੈ, ਉਹ ਉਹਦੇ ਵੱਲ ਧਿਆਨ ਨਹੀਂ ਸੀ ਦਿੰਦਾ ਸ਼ਾਇਦ ਉਹਨਾਂ।
ਹਾਂ ਹਾਂ, ਇਹ ਵੀ ਸੱਚ, ਇਹ ਵੀ ਗੱਲ ਹੋ ਸਕਦੀ ਹੈ ਗਾਇਕੀ ਵੱਲ।
ਅੱਜ ਕੱਲ੍ਹ ਜਿੰਨੇ ਕਲਾਕਾਰ ਆ ਰਹੇ ਨੇ ਅਪ ਟੂ ਡੇਟ ਹੋ ਕੇ ਆ ਰਹੇ ਨੇ।
ਹੁਣ ਅੱਜ ਕੱਲ੍ਹ ਇਹ ਹੈ ਕਿ ਯਾਰ ਮੈਂ ਹੀ ਦਿਖਾਂ ਜਾਂ ਮੇਰਾ ਵੀ ਮੈਂ ਗਾ ਰਿਹਾ ਅਤੇ ਮੈਂ ਕਿਉਂ ਨਾ, ਜਾਂ ਮੈਂ ਪੈਸੇ ਲਾ ਰਿਹਾ ਮੈਂ ਕਿਉਂ ਨਾ ਦਿਖਾਂ, ਹੈ ਨਾ।
ਹੂੰ।
ਸੋ ਇਹ ਵੀ ਇੱਕ ਗੱਲ ਹੈ। ਅਤੇ ਬਾਕੀ ਠੀਕ ਹੈ, ਉਹ ਆਪਣੀ ਜਗ੍ਹਾ ਉਹ ਵੀ ਰਾਈਟ ਹੈ ਯਾਰ, ਕੋਈ ਬੰਦਾ ਜਿਹੜਾ ਪੈਸੇ ਲਾ ਰਿਹਾ ਕਰ ਰਿਹਾ ਅਤੇ ਉਹ ਤਾਂ ਕਹੂਗਾ ਹੀ ਨਾ ਕਿ ਯਾਰ ਮੈਂ ਦਿਖਾਂ।
ਹੂੰ।
ਅਤੇ ਬਾਕੀ ਇਹ ਗੱਲ ਹੈ ਕਿ ਫਿਟਨੈਸ ਦੀ ਵੀ ਗੱਲ ਹੋ ਸਕਦੀ ਹੈ ਕਿ ਉਦੋਂ ਆਪਾਂ ਨੂੰ ਸਾਰੇ, ਜਦੋਂ ਮੰਨ ਲਓ ਉਸ ਟਾਈਮ ਨਛੱਤਰ ਗਿੱਲ ਭਾਜੀ ਵੀ ਥੋੜ੍ਹੇ ਹੈਵੀ ਹੁੰਦੇ ਸੀਗੇ, ਅੱਜ ਤੁਸੀਂ ਦੇਖੋਗੇ ਤਾਂ ਥੋੜ੍ਹੇ ਉਹ ਵੀ ਪੂਰੇ ਫਿੱਟ ਆ, ਹੈ ਨਾ।
ਹਾਂਜੀ। ਫਿੱਟ ਹੋਏ ਨੇ। ਹੂੰ।
ਤਕਰੀਬਨ ਇੱਦਾਂ ਦੇ ਸਿੰਗਰਸ ਜਿਹੜੇ ਆ, ਕਲੇਰ ਕੰਠ ਭਾਜੀ ਹੋ ਗਏ ਜਾਂ ਹੋਰ ਇੱਦਾਂ, ਇਹ ਵੀ ਇੱਕ ਕਾਰਨ।
ਜੀ।
ਬਟ ਇਹ ਜ਼ਰੂਰ ਹੈ ਕਿ ਹਾਂ ਮਤਲਬ ਮਾਡਲ ਬਿਨਾਂ ਤਕਰੀਬਨ ਜਿਹੜੇ ਗਾਣੇ ਮਾਡਲ ਬਿਨਾਂ ਹੁੰਦੇ ਸੀ ਨਾ, ਉਹ ਕਈ ਵਾਰੀ ਮੈਂ ਦੇਖਿਆ ਕਈ ਵਾਰੀ ਉਹ ਸ਼ਾਇਦ ਲੋਕ ਨਹੀਂ ਮਤਲਬ ਘੱਟ ਦੇਖਦੇ ਸੀ ਜਾਂ ਹਿੱਟ ਨਹੀਂ ਹੁੰਦੇ ਸੀਗੇ।
ਹੂੰ। ਹੂੰ।
ਅਤੇ ਈਵਨ ਕਿ ਅਮਰਿੰਦਰ ਗਿੱਲ ਭਾਜੀ ਵੀ ਮਾਡਲ ਲੈਂਦੇ ਸੀਗੇ, ਅੱਜ ਦੇਖ ਲਓ ਫਿਲਮਾਂ ਦੇ ਆਪ ਹੀਰੋ ਆ, ਉਹਨਾਂ ਦੇ ਗਾਣਿਆਂ 'ਚ ਵੀ ਮਾਡਲ ਹੁੰਦੇ ਸੀਗੇ।
ਹੂੰ। ਹਾਂ, ਹੀਰੋ ਨੇ। ਹੂੰ।
ਸੋ ਇਹ ਆ ਉਹ ਟਾਈਮ ਟਾਈਮ ਦੀ ਹਰ ਇੱਕ ਆਪਣਾ ਆਪਣਾ ਟਾਈਮ ਜਿੱਦਾਂ ਹੁੰਦਾ।
ਬਾਕੀ ਕਲਾਕਾਰਾਂ ਵਾਂਗੂ ਉਦੋਂ ਤੁਹਾਡੀ ਜਿਹੜੀ ਮਾਡਲਿੰਗ ਲਾਈਨ ਦੇ ਹੋਰ ਲੋਕ ਸੀਗੇ ਜਾਂ ਤੁਹਾਡੇ ਕੁਲੀਗ ਸੀਗੇ, ਤੁਹਾਡਾ ਵੀ Competition ਰਹਿੰਦਾ ਸੀਗਾ ਆਪਸ ਦੇ ਵਿੱਚ?
ਇਹੀ ਤਾਂ ਸਾਨੂੰ ਪਤਾ ਨਹੀਂ ਹੁੰਦਾ ਕਿ Competition ਨਾਮ ਦੀ ਕੋਈ ਚੀਜ਼ ਹੈ, ਕਿਸੇ ਨੇ ਸਮਝਿਆ ਹੀ ਨਹੀਂ। ਆਪਣੇ ਆਪ ਨਾਲ Competition ਹੁੰਦਾ ਹੈ। ਜੇ ਮੈਂ ਆਪਣੀ ਪਰਸਨਲੀ ਗੱਲ ਕਰਾਂ ਤਾਂ ਮੈਨੂੰ ਇਹ ਹੁੰਦਾ ਸੀਗਾ ਜੋ ਮੈਂ ਗਾਣਾ ਕਰਕੇ ਆਇਆ ਕੱਲ੍ਹ, ਹੁਣ ਨੈਕਸਟ ਜਿਹੜਾ ਮੇਰਾ ਗਾਣਾ ਉਹ 'ਚ ਮੈਂ ਕੁਛ ਹੋਰ ਕਰਨਾ, ਡਿਫਰੈਂਟ ਕਰਨਾ, ਵਧੀਆ ਕਰਨਾ ਪਿਛਲੇ ਗਾਣੇ ਨਾਲੋਂ।
ਹੂੰ।
ਆਪਣੇ ਆਪ ਨਾਲ ਸੀ ਮੇਰਾ ਕਦੀ ਇਹ ਹੁਣ ਤੱਕ ਵੀ ਨਹੀਂ ਰਿਹਾ ਕਿ ਮੈਂ ਉਸ ਤੋਂ ਬੈਟਰ ਕਰਨਾ।
ਹੂੰ।
ਮੈਨੂੰ ਇਹ ਸੀਗਾ ਜੋ ਮੈਂ ਕੰਮ ਪਿੱਛੇ ਕੀਤਾ ਨਾ ਉਸ ਤੋਂ ਬੈਟਰ ਕਰਨਾ, ਮਤਲਬ ਮੈਂ ਮੇਰੇ ਤੋਂ ਬੈਟਰ ਕਰਨਾ ਜੋ ਮੈਂ ਕਰਦਾ। ਆਹ Competition ਮੇਰਾ ਆਪਣੇ ਆਪ ਦੂਜਿਆਂ ਨਾਲ ਹੋਣ ਲੱਗ ਗਿਆ, ਫਿਰ ਤਾਂ ਤੁਸੀਂ ਗਵਾਚ ਗਏ, ਫਿਰ ਤਾਂ ਤੁਸੀਂ ਆਪਣੇ ਆਪ ਨੂੰ ਲੱਭ ਹੀ ਨਹੀਂ ਸਕਦੇ ਕਿ ਤੁਹਾਡੇ 'ਚ ਕਮੀਆਂ ਕੀ ਆ ਜਾਂ ਖੂਬੀਆਂ ਕੀ ਆ।
ਹੂੰ।
ਆਪਣੇ ਆਪ ਨੂੰ ਨਿਖਾਰਨ 'ਚ ਸੁਧਾਰਨ 'ਚ ਲੱਗੇ ਰਹੋਗੇ ਨਾ ਕਿ ਬਈ ਯਾਰ ਮੈਂ ਪਿੱਛੇ ਨਾਲੋਂ ਅੱਗੇ ਬੈਟਰ ਕਰਨਾ, ਅਤੇ it means ਤੁਸੀਂ ਗਰੋ ਕਰਦੇ ਰਹੋਗੇ।
ਹਾਂਜੀ।
ਦੂਜਿਆਂ ਨੂੰ ਦੇਖੀ ਜਾਓਗੇ ਯਾਰ ਕਿਤੇ ਉਹ ਨਾ ਅੱਗੇ ਚੱਲ ਜਾਵੇ ਜਾਂ ਮੈਂ ਉਸ ਤੋਂ ਬੈਟਰ ਕਰਨਾ, ਉਸ ਤੋਂ ਬੈਟਰ ਨਹੀਂ ਯਾਰ, ਉਹ ਬੈਟਰ ਕਰ ਹੀ ਰਿਹਾ ਆ, ਉਸ ਤੋਂ ਬੈਟਰ ਕੀ, ਉਹਦੇ ਨਾਲੋਂ ਬੈਟਰ ਕਰਕੇ ਤੂੰ ਕੀ ਕਰੇਗਾ?
ਹੂੰ।
ਇਹਦਾ ਮਤਲਬ ਤੂੰ ਉਹਨੂੰ ਬੈਟਰ ਸਮਝਦਾ, ਤੂੰ ਇਹ ਸੋਚ ਕੇ ਤੂੰ ਬੈਟਰ ਕਿੱਦਾਂ ਬਣਨਾ।
ਹੂੰ।
ਮੈਂ ਤਾਂ ਆਪਣੇ ਆਪ ਦਾ ਹੁੰਦਾ ਕਿ ਵੀ ਮੈਨੂੰ ਬੈਟਰ ਕੰਮ ਕਰਨਾ ਬਸ।